ਡੈਡੀ, ਅੱਜ ਕੋਈ ਬਾਤ ਹੀ ਸੁਣਾ ਦੇ, ਨੀਂਦ ਨਹੀਂ ਆਉਂਦੀ।
ਹਾਂ। ਬਾਤ ਕਿਹੜੀ ਸੁਣਾਵਾਂ ਯਾਰ?
ਨਹੀਂ ਡੈਡੀ, ਬਾਤ ਸੁਣਾ ਸਾਨੂੰ।
ਚੱਲ ਬੈਠੋ, ਇੱਥੇ ਸੁਣਾਉਣਾ ਵਾ। ਤਾਂ ਕੇ ਬਹਿ ਜਾ, ਇੱਕ ਜਣਾ ਇੱਥੇ ਬਹਿ ਜਾ।
ਇੱਥੇ ਆ ਜਾ।
ਹੂੰ। ਕਿਹੜੀ ਸੁਣਾਵਾਂ?
ਜਿਹੜੀ ਮਰਜ਼ੀ ਦਾ ਦੇ।
ਇੱਕ ਵਾਰੀ ਨਾ ਬਲੱਲਾ ਸੀਗਾ, ਠੀਕ ਆ, ਤੇ ਉਹ ਜਿਹੜਾ ਬਲੱਲਾ ਸੀਗਾ ਤੇ ਉਹਦੀ ਮਾਂ ਅੱਗੇ ਭੜੋਲੀਆਂ ਹੁੰਦੀਆਂ ਸੀ ਮਿੱਟੀ ਦੀਆਂ ਬਣਾਈਆਂ, ਤੇ ਉਹਦੀ ਮਾਂ ਕਹਿੰਦੀ ਪੁੱਤ ਵੀ ਘਰੇ ਫਿਰਦਾ ਰਹਿਣਾ ਵਿਹਲਾ, ਕਹਿੰਦੀ ਜਾ, ਕਹਿੰਦੀ ਮਿੱਟੀ ਲਿਆ ਆਪਾਂ ਭੜੋਲੀ ਬਣਾ ਲਈਏ। ਉਹ ਐਂ ਕਰਦਾ, ਉਹ ਕਹਿੰਦਾ ਮੈਥੋਂ ਹੀ ਲਿਆਂਦੀ ਜਾਂਦੀ। ਚੱਲ ਮਾਂ ਲੜਨ ਲੱਗ ਗਈ, ਉਹ ਘਰੋਂ ਭੱਜ ਗਿਆ, ਕਹਿੰਦਾ ਮੈਂ ਮਿੱਟੀ ਲਿਆਉਣਾ ਵਾਂ ਜੇ ਮਿਲ ਗਈ ਤਾਂ। ਚੱਲ ਜੀ ਉਹ ਐਂ ਕਰਕੇ ਤੁਰ ਪਿਆ। ਜਦੋਂ ਤੁਰਿਆ ਗਿਆ, ਦਿਨ ਆਥਣ ਹੋਇਆ ਸੀਗਾ, ਰਾਹ 'ਚ ਉਹਨੂੰ ਤਿੰਨ ਚਾਰ ਚੋਰ ਮਿਲ ਗਏ। ਉਹ ਉਹਨਾਂ ਨੂੰ ਕਹਿੰਦਾ ਬਾਈ ਤੁਸੀਂ ਕੌਣ ਆ? ਉਹ ਕਹਿੰਦਾ ਤੂੰ ਕੀ ਲੈਣਾ ਯਾਰ, ਤੂੰ ਘਰੇ ਜਾ ਜਾ। ਉਹ ਕਹਿੰਦਾ ਨਹੀਂ ਬਾਈ। ਤੇ ਉਹਨੇ ਚੱਲ ਉਹਨਾਂ ਨੂੰ ਗੱਲਾਂ ਕਰਦਿਆਂ ਨੂੰ ਕਹਿੰਦਾ ਮੈਨੂੰ ਪਤਾ ਲੱਗ ਗਿਆ, ਕਹਿੰਦਾ ਤੁਸੀਂ ਚੋਰ ਆ। ਉਹ ਕਹਿੰਦਾ ਯਾਰ ਜਾ ਵੜਾ। ਉਹ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਚੱਲੋ, ਮੈਂ ਕਦੇ ਚੋਰ ਨਹੀਂ ਦੇਖੇ ਗੇ, ਤੇ ਨਹੀਂ ਕਹਿੰਦਾ ਮੈਂ ਰੌਲਾ ਪਾਊਂਗਾ, ਲੋਕਾਂ ਨੂੰ ਦੱਸੂ, ਤੁਹਾਡੇ ਮਗਰ ਆਊਂਗਾ। ਉਹ ਕਹਿੰਦੇ ਵੀ ਹੁਣ ਕੀ ਕਰੀਏ, ਰਾਏ ਕਰਕੇ ਆਪਸ ਵਿੱਚ ਤਿੰਨ ਤਿੰਨੇ ਜਾਣੇ ਕਹਿੰਦੇ, ਉਹ ਕਹਿੰਦੇ ਨਾਲ ਲੈ ਚੱਲ। ਉਹ ਕਹਿੰਦੇ ਨਾਲ ਲੈ ਚੱਲਦੇ ਆ, ਵੀ ਅਸੀਂ ਜਿਹੜਾ ਕੁਛ ਕਵਾਂਗੇ ਉਹ ਕੁਛ ਕਰਨਾ ਹੋਊਗਾ, ਇਹ ਨਹੀਂ ਵੀ ਫਾਲਤੂ ਬੋਲਣਾ ਹੋਊਗਾ। ਉਹ ਕਹਿੰਦਾ ਠੀਕ ਆ। ਚਲੋ ਜੀ ਨਾਲ ਚੜ੍ਹੇ ਗਏ ਤੇ ਇੱਕ ਘਰ ਚੋਰੀ ਕਰਨ ਵੜੇ, ਤੇ ਉੱਥੇ ਇੱਕ ਬੁੜੀ ਘਰ 'ਚ ਰਹਿੰਦੀ ਸੀ, ਤੇ ਬੁੜੀ ਸੁੱਤੀ ਪਈ ਤੇ ਉਹਦਾ ਹੱਥ ਐਂ ਸਿਰਹਾਣੇ 'ਤੇ ਰੱਖ ਕੇ ਐਂ ਕੀਤਾ ਹੋਇਆ, ਤੇ ਜਦੋਂ ਲੱਗੇ ਚੋਰੀ ਕਰਨ ਤੇ ਉਹਨਾਂ ਦੇ ਖੀਰ ਬਣੀ ਪਈ। ਉਹ ਕਹਿੰਦੇ ਯਾਰ ਭੁੱਖ ਲੱਗੀ ਹੈ, ਚੋਰੀ ਬਾਅਦ 'ਚ ਕਰਾਂਗੇ, ਪਹਿਲਾਂ ਖੀਰ ਖਾ ਲਈਏ। ਉਹ ਜਦੋਂ ਖੀਰ ਖਾਣ ਲੱਗੇ, ਕੌਲੀਆਂ 'ਚ ਪਾਉਣ ਲੱਗ ਗਏ ਹੈਂ, ਤੇ ਉਹ ਬਲੱਲਾ, ਹੁਣ ਤੈਨੂੰ ਪਤਾ ਬਲੱਲਾ ਉਹਨੂੰ ਕਹਿੰਦੇ ਜਿਹੜਾ ਮੰਦਬੁੱਧੀ ਹੁੰਦਾ ਥੋੜ੍ਹਾ ਦਿਮਾਗ ਦਾ, ਉਹ ਬੁੜੀ ਦਾ ਹੱਥ ਐਂ ਸੀਗਾ, ਤੇ ਬਲੱਲਾ ਖਾਂਦਾ ਖਾਂਦਾ ਕਹਿੰਦਾ ਪਤੰਦਰੋ, ਕਹਿੰਦਾ ਆਪਾਂ ਖੀਰ ਖਾਈ ਜਾਂਦੇ, ਬੁੜੀ ਵਿਚਾਰੀ ਤਰਸੀ ਜਾਂਦੀ, ਕਹਿੰਦਾ ਹੱਥ ਕੀਤਾ ਵਾ। ਉਹ ਕਹਿੰਦੇ ਟਿਕ ਕੇ ਬਹਿ ਜਾ। ਉਹ ਜਦੋਂ ਖੀਰ ਖਾਣ ਲੱਗੇ, ਉਹ ਖੀਰ ਸੀ ਤੱਤੀ, ਬਲੱਲੇ ਨੇ ਭਰੀ ਕੜਛੀ ਬੁੜੀ ਦੇ ਹੱਥ 'ਤੇ ਪਾਤੀ। ਬੁੜੀ ਲੱਗ ਗਈ ਚੀਕਾਂ ਮਾਰਨ, ਬੂ ਵੇ ਦਹਾਈ ਵੇ, ਲੁੱਟੀ ਗਈ ਵੇ, ਪੱਟੀ ਗਈ ਵੇ ਹੈਂ। ਉਦੋਂ ਲੋਕ ਇਕੱਠੇ ਹੋ ਗਏ। ਉਹ ਕਹਿੰਦੇ ਮਾਤਾ ਕੀ ਹੋ ਗਿਆ? ਉਹ ਕਹਿੰਦੀ ਪਤਾ ਨਹੀਂ, ਅਖੇ ਰੱਬ ਹੀ ਜਾਣੇ। ਤੇ ਬਲੱਲਾ ਉੱਠ ਕੇ ਕਹਿੰਦਾ ਰੱਬ ਕਿਉਂ ਜਾਣੇ, ਉਹ ਤਖਤੇ ਉੱਲਾ ਨਾ ਜਾਣੇ, ਜਿਹੜਾ ਕਹਿੰਦਾ ਮੰਜੇ ਥੱਲੇ ਲੁਕਿਆ ਉਹ ਨਾ ਜਾਣੇ। ਉਹਨੇ ਸਾਰੀ ਫੜਾਤੀ। ਸਰਪੰਚ ਕਹਿੰਦਾ ਚਲੋ, ਕਹਿੰਦੇ ਥਾਣੇ ਫੜਾਓ। ਸਰਪੰਚ ਕਹਿੰਦਾ ਜੇ ਚਲੋ ਥਾਣੇ ਛੱਡੋ, ਵੀ ਕਹਿੰਦਾ ਮੈਨੂੰ ਫੜਾਓ। ਸਰਪੰਚ ਸਵੇਰ ਨੂੰ ਉਹਨਾਂ ਨੂੰ ਖੇਤ ਲੈ ਗਿਆ, ਕਹਿੰਦਾ ਚਲੋ ਆਹ ਲਓ ਰੰਬੇ ਤੇ ਮੱਕੀ ਘੁੱਟੋ। ਕਹਿੰਦਾ ਕਹਿੰਦਾ ਮੈਂ ਲੈ ਕੇ ਆਉਣਾ ਚਾਹ ਤੇ ਮੱਕੀ ਕਹਿੰਦਾ ਘੁੱਟੋ। ਉਹ ਲੈਣ ਚਲਿਆ ਗਿਆ ਚਾਹ, ਉਹਨਾਂ ਨੇ ਪਤੰਦਰਾਂ ਨੇ ਰੰਬਿਆਂ ਨਾਲ ਸਾਰੀ ਮੱਕੀ ਵੱਢਤੀ। ਜਦੋਂ ਸਰਪੰਚ ਆਇਆ, ਉਹ ਕਹਿੰਦਾ ਓਏ ਆਹ ਕੀ ਕੀਤਾ? ਕਹਿੰਦਾ ਮੈਂ ਤੈਨੂੰ ਮੱਕੀ ਘੁੱਟਣ ਨੂੰ ਕਿਹਾ ਸੀਗਾ। ਉਹ ਕਹਿੰਦਾ ਜੀ ਸਾਨੂੰ ਕੀ ਪਤਾ ਜੀ, ਅਸੀਂ ਕਿਹੜਾ ਮੱਕੀ ਘੁੱਟੀ ਆ ਕਦੇ। ਉਹ ਕਹਿੰਦਾ ਚਲੋ ਫਿਰ ਗੱਡਾ ਲਿਆਓ ਜੋੜ ਕੇ ਤੇ ਕਹਿੰਦਾ ਮੱਕੀ ਲੱਦੋ। ਉਹਨਾਂ ਨੇ ਗੱਡਾ ਲਿਆਂਦਾ, ਮੱਕੀ ਲੱਦ ਲਈ। ਤੇ ਜਦੋਂ ਮੱਕੀ ਲੱਦ ਕੇ ਗੱਡੇ ਤੁਰਿਆ, ਉਹ ਜਿੱਥੇ ਦਾ ਸੀਗਾ ਪੱਕਾ ਥਾਂ, ਉੱਥੇ ਦਾ ਗੱਡਾ ਕਰੇ ਚੀਕੂ ਚੀਕੂ, ਤੇ ਜਿੱਥੇ ਰੇਤਾ ਜਾਏ ਗੱਡਾ ਹਟ ਜਾਵੇ। ਉਹ ਤਾਂ ਦੋ ਕੁ ਵਾਰੀ ਐਂ ਕੀਤਾ, ਤੀਜੀ ਵਾਰੀ ਕੱਚੇ ਥਾਂ 'ਤੇ ਗਿਆ, ਗੱਡਾ ਹਟ ਗਿਆ ਬਲੱਲਾ।
ਬਲੱਲਾ ਗੱਡਾ ਰੋਕ ਕੇ ਕਹਿੰਦਾ, ਉਹ ਕਹਿੰਦਾ ਓਏ ਗੱਡਾ ਤਾਂ ਕਹਿੰਦਾ ਮਰ ਗਿਆ। ਉਹ ਕਹਿੰਦਾ ਗੱਡਾ ਵੀ ਮਰਦਾ ਸੁਣਿਆ ਵਾ। ਉਹ ਕਹਿੰਦਾ ਪਤੰਦਰਾ ਤੂੰ ਦੇਖਿਆ ਨਹੀਂ, ਕਹਿੰਦਾ ਪਹਿਲਾਂ ਬਾਜ ਕਰਦਾ ਸੀ, ਹੁਣ ਹਟ ਗਿਆ। ਉਹ ਕਹਿੰਦਾ ਹੁਣ? ਕਹਿੰਦਾ ਮੱਕੀ ਲਾਓ। ਉਹਨਾਂ ਨੇ ਮੱਕੀ ਲਾਈ। ਕਹਿੰਦਾ ਹੁਣ ਤੇਲ ਪਾ ਕੇ ਉਹਨਾਂ ਨੇ ਗੱਡੇ ਨੂੰ ਅੱਗ ਲਾਤੀ। ਅੱਗ ਲਾਈ, ਨਾਲ ਨਹਿਰ ਵਗਦੀ, ਚੱਕ ਕੇ ਕਿੱਲ ਪੱਤੀਆਂ ਸੂਏ 'ਚ ਮਾਰੇ, ਨਹਿਰ 'ਚ ਮਾਰੇ। ਜਦੋਂ ਨਹਿਰ 'ਚ ਮਾਰੇ, ਬਲਦ ਲੈ ਕੇ ਸਰਪੰਚ ਦੇ ਘਰੇ ਜਾ ਵੜੇ। ਜਦੋਂ ਬਲਦ ਲੈ ਕੇ ਉਹਦੇ ਘਰੇ ਗਏ, ਸਰਪੰਚ ਕਹਿੰਦਾ ਓਏ ਤੁਸੀਂ ਮੱਕੀ ਲੱਦ ਕੇ ਨਾ ਗੱਡਾ ਕਹਿੰਦਾ ਬਲਦ ਲਿਆਏ। ਕਹਿੰਦਾ ਜੀ ਬਲਦ ਬਲਦ ਲਿਆਏ, ਗੱਡਾ ਕਿੱਥੇ ਆ? ਉਹ ਕਹਿੰਦਾ ਜੀ ਗੱਡਾ ਤਾਂ ਮਰ ਗਿਆ। ਕਹਿੰਦਾ ਸਾਲਿਓ ਗੱਡਾ ਵੀ ਕਦੇ ਮਰਦਾ ਸੁਣਿਆ ਵਾ? ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ ਕਹਿੰਦਾ ਸ਼ਸ਼ਕਾਰ ਕਰਕੇ ਉਹਦੇ ਫੁੱਲ ਵੀ ਪਾਏ ਆਉਂਦੇ ਆ। ਉਹ ਸਰਪੰਚ ਕਹਿੰਦਾ ਇੱਕ ਤਾਂ ਤੁਸੀਂ ਮੇਰੀ ਮੱਕੀ ਵੱਢਤੀ, ਇੱਕ ਕਹਿੰਦਾ ਤੁਸੀਂ ਗੱਡਾ ਮਚਾਤਾ, ਭਾਜੋ। ਉਹ ਕਹਿੰਦਾ ਨਾ ਜੀ, ਅਸੀਂ ਤਾਂ ਕੰਮ ਕੀਤਾ, ਸਾਨੂੰ ਤਾਂ ਸਰਪੰਚ ਆ ਪੈਸੇ ਦੇ, ਨਹੀਂ ਦੇਵੇਂਗਾ ਅਸੀਂ ਪਿੰਡ 'ਚ ਰੌਲਾ ਪਾਵਾਂਗੇ। ਉਹ ਸਰਪੰਚ ਨੇ ਸੋਚਿਆ ਮੈਂ ਮੋਹਤਬਾਰ ਬੰਦਾ ਯਾਰ, ਵੀ ਮੇਰੀ ਬੇਇੱਜ਼ਤੀ ਹੋਊਗੀ। ਉਦੋਂ ਪੈਸੇ ਕਿਹੜੇ ਹੁੰਦੇ ਸੀਗੇ, ਇੱਕ ਇੱਕ ਆਨਾ, ਦੋ ਦੋ ਆਨੇ ਜਾਂ ਕੌਡੀ। ਉਹਨੇ ਚੱਲ ਉਹ ਜੀ ਉਹਨਾਂ ਨੂੰ ਪੈਸੇ ਦੇਣ ਲੱਗ ਗਿਆ। ਜਦੋਂ ਪੈਸੇ ਦੇਣ ਲੱਗ ਗਿਆ, ਉਹ ਉੱਥੇ ਪਈ ਸੀ ਕਿਤੇ ਭੜੋਲੀ ਸਰਪੰਚ ਦੇ ਘਰੇ। ਬਲੱਲੇ ਦੀ ਨਿਗਾਹ ਭੜੋਲੀ 'ਤੇ ਪੈ ਗਈ। ਬਲੱਲਾ ਕਹਿੰਦਾ ਜੀ ਮੈਂ ਤਾਂ ਪੈਸੇ ਨਹੀਂ ਲੈਣੇ, ਮੈਂ ਤਾਂ ਭੜੋਲੀ ਲੈਣੀ ਆ। ਉਹ ਕਹਿੰਦਾ ਨਹੀਂ ਯਾਰ, ਭੜੋਲੀ ਤਾਂ ਸਾਡੇ ਕੰਮ ਦੀ। ਉਹ ਕਹਿੰਦਾ ਨਾ ਜੀ, ਮੈਂ ਤਾਂ ਭੜੋਲੀ ਲੈਣੀ। ਬਲੱਲਾ ਜਿੱਦ ਪੈ ਗਿਆ। ਉਹ ਕਹਿੰਦਾ ਦੇ ਯਾਰ, ਚੱਲ ਖਹਿੜਾ ਛਡਾ। ਉਹਨੇ ਬਲੱਲੇ ਨੂੰ ਭੜੋਲੀ ਦੇ ਦਿੱਤੀ। ਉਹਨੇ ਭੜੋਲੀ ਚੱਕੀ, ਸਿਰ 'ਤੇ ਰੱਖ ਕੇ ਜਦੋਂ ਤੁਰੇ ਗਏ, ਰਾਹ 'ਚ ਹੋ ਗਿਆ ਹਨੇਰਾ। ਉਹ ਹੁਣ ਤਾਂ ਬਰਾਤਾਂ ਸਵੇਰੇ ਆਉਂਦੀਆਂ, ਸ਼ਾਮ ਨੂੰ ਮੁੜ ਜਾਂਦੀਆਂ ਵਾ। ਅੱਗੇ ਬਰਾਤਾਂ ਰਾਤ ਰਹਿੰਦੀਆਂ ਹੁੰਦੀਆਂ ਸੀਗੀਆਂ। ਜਿਵੇਂ ਖੁੱਲ੍ਹੇ ਥਾਵਾਂ 'ਤੇ ਕੋਈ ਵੀ ਜਗ੍ਹਾ ਵਾ, ਉਵੇਂ ਉੱਥੇ ਬੋਹੜ ਲੱਗਾ ਸੀ, ਬੋਹੜ ਦੇ ਥੱਲੇ ਬਰਾਤ ਆਉਣੀ ਸੀ। ਉਹਨਾਂ ਨੂੰ ਉੱਥੇ ਉਹ ਕਹਿੰਦਾ ਇੱਥੇ ਰਾਤ ਕੱਟ ਲੈ। ਜਦੋਂ ਉਹਨੂੰ ਪਤਾ ਲੱਗਾ ਬਰਾਤ ਆਉਣੀ, ਉਹ ਕਹਿੰਦੇ ਯਾਰ ਇੱਥੇ ਤਾਂ ਬਰਾਤ ਆਉਣੀ। ਉਹ ਕਹਿੰਦੇ ਫੇਰ? ਕਹਿੰਦਾ ਆਪਾਂ ਤਾਂ ਬੋਹੜ 'ਤੇ ਚੜ੍ਹ ਚੱਲੀਏ। ਉਹ ਦੂਜੇ ਚੜ੍ਹ ਗਏ ਤੇ ਬਲੱਲਾ ਥੱਲੇ ਖੜ੍ਹਾ। ਉਹ ਕਹਿੰਦਾ ਤੂੰ ਥੱਲੇ ਖੜ੍ਹਾ, ਬਰਾਤ ਆਉਣਾ ਨਹੀਂ, ਤਾਂਹ ਜਾ। ਉਹ ਕਹਿੰਦਾ ਮੇਰੀ ਤਾਂ ਭੜੋਲੀ ਨੂੰ ਵੀ ਤਾਂਹ ਚੜ੍ਹਾਓ। ਉਹ ਕਹਿੰਦਾ ਭੜੋਲੀ ਇੱਥੇ ਪਈ ਰਹਿਣ ਦੇ ਇਹਨੂੰ। ਕਹਿੰਦਾ ਕਹਿੰਦਾ ਨਾ ਜੀ, ਮੇਰੀ ਤਾਂ ਭੜੋਲੀ ਨੂੰ ਚੜ੍ਹਾਓ, ਮੈਂ ਤਾਂ ਨਹੀਂ ਤਾਂਹ ਨਹੀਂ ਆਉਣਾ। ਉਹ ਕਹਿੰਦਾ ਯਾਰ ਇਹ ਫਸਾਊਗਾ, ਇਹਨੂੰ ਚੜ੍ਹਾ। ਉਹਨਾਂ ਨੇ ਭੜੋਲੀ ਕਰ ਕਰਾ ਕੇ ਤਾਂਹ ਚੜ੍ਹਾ ਲਈ ਬੋਹੜ 'ਤੇ। ਜਦੋਂ ਤਾਂਹ ਚੜ੍ਹਾਈ ਤੇ ਬਰਾਤ ਆ ਕੇ ਬੈਠੀ, ਜਦੋਂ ਘੰਟਾ ਕੁ ਲੰਘਿਆ, ਬਲੱਲਾ ਕਹਿੰਦਾ ਮੈਨੂੰ ਤਾਂ ਆਉਂਦਾ ਮੂਤ। ਉਹ ਕਹਿੰਦਾ ਸਾਲਿਆ ਮੂਤ ਹੁਣ ਇੱਥੇ ਹੀ ਕਰ ਲਾ ਵੀ ਹੁਣ ਥੱਲੇ ਕਿੱਥੇ ਜਾਏਗਾ, ਥੱਲੇ ਤਾਂ ਬਰਾਤ ਬੈਠੀ ਹੈ। ਉਹਨਾਂ ਨੇ ਚੱਲ ਕਰ ਕਰਾ ਕੇ ਬਲੱਲੇ ਨੂੰ ਮੂਤ ਕਰਾਤਾ। ਘੰਟੇ ਕੁ ਬਾਅਦ ਬਲੱਲਾ ਕਹਿੰਦਾ ਮੈਂ ਪਾਸਾ ਲੈਣਾ ਵਾ। ਉਹ ਕਹਿੰਦਾ ਪਾਸਾ ਲੈ ਲੈ, ਥੱਲੇ ਨਾ ਡਿੱਗ ਪਈਂ। ਜਦੋਂ ਬਲੱਲੇ ਨੇ ਪਾਸਾ ਲਿਆ, ਕਹਿੰਦਾ ਮੇਰੀ ਤਾਂ ਭੜੋਲੀ ਦਾ ਵੀ ਪਾਸਾ ਦਿਓ। ਉਹ ਕਹਿੰਦਾ ਭੜੋਲੀ ਦਾ ਵੀ ਪਾਸਾ ਸਕਦਾ ਹੁੰਦਾ ਵਾ? ਉਹ ਕਹਿੰਦਾ ਨਾ ਜੀ, ਮੇਰੀ ਤਾਂ ਭੜੋਲੀ ਦਾ ਪਾਸਾ ਦਿਓ, ਨਹੀਂ ਮੈਂ ਤਾਂ ਰੌਲਾ ਪਾਊਂ। ਉਹਨਾਂ ਨੇ ਕਰ ਕਰਾ ਕੇ ਜਦੋਂ ਦਰ ਲਾਉਣ ਲੱਗੇ ਭੜੋਲੀ ਦਾ ਪਾਸਾ, ਭੜੋਲੀ ਧਾੜ ਦੇਣੇ ਥੱਲੇ ਜਾ ਪਈ। ਉਹ ਬਰਾਤ ਭੱਜ ਗਈ। ਉਹ ਕਹਿੰਦੇ ਭੂਤਾਂ ਇੱਥੇ ਤਾਂ ਬੋਹੜ ਥੱਲੇ। ਚੱਲ ਜਦੋਂ ਥੱਲੇ ਉਤਰੇ, ਦੂਜੇ ਜਿਹੜੇ ਚੋਰ ਸੀ, ਉੱਥੇ ਜਿਹੜਾ ਪੈਸਾ ਸੀ ਜਾਂ ਕੋਈ ਚੀਜ਼ ਸੀਗੀ ਉਹ ਪਾਉਣ ਲੱਗੇ। ਬਲੱਲੇ ਨੇ ਵਿਚਾਰੇ ਨੇ ਵਿਛਾਇਆ ਚਾਦਰਾ, ਜਿਹੜੀ ਭੜੋਲੀ ਟੁੱਟੀ ਸੀ ਉਹਦੀ ਮਿੱਟੀ ਪਾਉਣ ਲੱਗ ਗਿਆ। ਮਿੱਟੀ ਪਾ ਕੇ ਪੰਡ ਬੰਨ੍ਹੀ, ਸਿਰ 'ਤੇ ਰੱਖੀ, ਉਹ ਆਪਦੇ ਘਰ ਨੂੰ ਤੁਰ ਪਿਆ। ਜਦੋਂ ਆਇਆ ਘਰੇ ਤੇ ਕੋਈ ਵੀ ਮਾਂ ਵਾ, ਕਿਸੇ ਦਾ ਪੁੱਤ ਭਾਵੇਂ ਕਿਵੇਂ ਵੀ ਹੋਵੇ, ਮਾਂ ਦੇ ਲਈ ਹੀਰਾ ਹੀ ਹੁੰਦਾ ਵਾ। ਜਦੋਂ ਆ ਕੇ ਬਾਰ ਖੜਕਾਇਆ, ਉਹਦੀ ਮਾਂ ਕਹਿੰਦੀ ਕੌਣ ਆ ਪੁੱਤ? ਉਹ ਕਹਿੰਦਾ ਮਾਂ ਮੈਂ ਤੇਰਾ ਪੁੱਤ ਬਲੱਲਾ।
ਹੈਂ। ਤੇ ਉਹਦੀ ਮਾਂ ਕਹਿੰਦੀ, ਹਾਏ ਨੀ ਮੇਰਾ ਪੁੱਤ ਪੰਜਾਂ ਦਿਨਾਂ ਬਾਅਦ ਚ ਆਇਆ, ਬਲੱਲਾ ਪਤਾ ਨਹੀਂ ਕੀ ਲੈ ਕੇ ਆਇਆ, ਨੀ ਮਾਂ ਮਰ ਜੇ, ਨੀ ਮੇਰਾ ਸੋਹਣਾ, ਨੀ ਮੇਰਾ ਗੁਗਲੂ ਮੁਗਲੂ। ਜਦੋਂ ਉਹਨੇ ਬਾਰ ਖੋਲ੍ਹਿਆ, ਉਹਦੇ ਸਿਰ 'ਤੇ ਮਿੱਟੀ ਦੀ ਪੰਡ ਧਰੀ। ਉਹ ਕਹਿੰਦੀ, ਹਾਏ ਚ ਕੀ ਪੁੱਤ ਤੂੰ ਲੈ ਕੇ ਆਇਆ? ਉਹ ਕਹਿੰਦਾ, ਮਾਂ ਤੂੰ ਕਿਹਾ ਤਾਂ ਸੀਗਾ ਵੀ ਆਪਾਂ ਭੜੋਲੀ ਬਣਾਉਣੀ, ਮਿੱਟੀ ਲੈ ਕੇ ਆਈ। ਉਹ ਕਹਿੰਦੀ, ਪੰਜ ਦਿਨ ਤੂੰ ਬਾਹਰ ਆ, ਪੰਜਾਂ ਦਿਨਾਂ ਬਾਅਦ ਚ ਤੂੰ ਮਿੱਟੀ ਲਿਆਇਆ। ਕਹਿੰਦੀ, ਰਿਹਾ ਤੂੰ ਲੱਲੇ ਦਾ ਬਲੱਲਾ, ਦੁਰ ਫਿੱਟੇ ਮੂੰਹ ਤੇਰੇ।